ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਜੀ ਅੱਗੇ ਅਰਦਾਸ ਇਹੀ ਕਰਦੇ ਹਾਂ ਕਿ ਸਾਰੇ ਭੈਣ ਭਰਾ ਆਪਣੇ ਘਰੇ ਵਸਦੇ ਰਸਦੇ ਰਹਿਣ। ਤੇ ਆਓ ਜੀ, ਆਪਾਂ ਅੱਜ ਬਣਾਉਣ ਲੱਗੇ ਥੋੜਾ ਜਿਹਾ ਸੂਜੀ ਦਾ ਨਾਸ਼ਤਾ। ਸੂਜੀ ਦੇ ਨਾਸ਼ਤੇ ਵਿੱਚ ਆਪਾਂ ਇੱਕ ਕੌਲੀ ਸੂਜੀ ਦੀ ਲਈ ਆ ਤੇ ਇੱਕ ਕੱਪ ਮੈਂ ਦਹੀਂ ਦਾ ਲਿਆ ਕੇ ਦਹੀਂ ਮੈਂ ਫੈਂਟ ਲਿਆ ਸੀਗਾ, ਤੇ ਨਾਲ ਲਈਆਂ ਪੰਜ ਮਿਰਚਾਂ ਹਰੀਆਂ ਜੋ ਕਿ ਆਪਾਂ ਕੱਟ ਲਈਆਂ ਨੇ। ਤੁਹਾਡਾ ਜ਼ਿਆਦਾ ਦਿਲ ਕਰਦਾ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ। ਥੋੜੀ ਲਈ ਹੈ ਮੈਂ ਪੱਤਾ ਗੋਭੀ ਜੋ ਕਿ ਕੱਦੂਕਸ ਕਰ ਰੱਖੀ ਹੈ, ਗਾਜਰ ਵੀ ਕੱਦੂਕਸ ਕੀਤੀ ਹੈ ਤੇ ਦੋ ਉਬਲੇ ਆਲੂ ਸੀ ਜੋ ਕਿ ਉਹ ਵੀ ਆਪਾਂ ਨੇ ਕੱਦੂਕਸ ਕਰਕੇ ਹੀ ਰੱਖੇ ਨੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਇੱਕ ਬਾਉਲ ਲਵਾਂਗੇ, ਉਸ ਬਾਉਲ ਦੇ ਵਿੱਚ ਆਪਾਂ ਸੂਜੀ ਨੂੰ ਪਾਵਾਂਗੇ। ਸੂਜੀ ਤੁਸੀਂ ਕੋਈ ਵੀ ਲੈ ਲਓ, ਪਰ ਆਪਾਂ ਸੂਜੀ ਨੂੰ ਇਸਤੇਮਾਲ ਕਰਾਂਗੇ। ਸੂਜੀ ਦੀ ਆਪਾਂ ਇੱਕ ਕੌਲੀ ਇਹਦੇ ਵਿੱਚ ਪਾਈ ਹੈਗੀ। ਜਿੰਨਾ ਆਪਾਂ ਸੂਜੀ ਲਏ ਤੇ ਓਨਾ ਹੀ ਆਪਾਂ ਇਹਦੇ ਵਿੱਚ ਦਹੀਂ ਐਡ ਕੀਤਾ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਕਿਉਂਕਿ ਚੰਗੀ ਤਰ੍ਹਾਂ ਮਿਕਸ ਹੋ ਜਾਏਗੀ ਤੇ ਆਪਾਂ ਨੂੰ ਫਿਰ ਦੇਖੋ ਚੰਗੀ ਤਰ੍ਹਾਂ ਮਿਕਸ ਹੋਏਗੀ। ਤੇ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਪਾਣੀ। ਪਾਣੀ ਵੀ ਆਪਾਂ ਸੂਜੀ ਵਾਲੇ ਕੱਪ ਨਾਲ ਪਾਵਾਂਗੇ, ਜਿੰਨੀ ਕੁ ਆਪਾਂ ਨੂੰ ਪਤਾ ਕਿ ਕਿੰਨਾ ਕੁ ਹੀ ਪਾਣੀ ਚਾਹੀਦਾ ਹੈਗਾ, ਉਸ ਹਿਸਾਬ ਦੇ ਨਾਲ ਆਪਾਂ ਇਹਦੇ ਵਿੱਚ ਪਾਣੀ ਐਡ ਕਰਾਂਗੇ, ਕਿਉਂਕਿ ਸੂਜੀ ਆ ਜਿਹੜੀ ਪਾਣੀ ਦੇ ਵਿੱਚ ਫੁੱਲ ਜਾਂਦੀ ਆ ਤੇ ਪਾਣੀ ਵੀ ਸੋਖ ਲੈਂਦੀ ਆ ਇਹ। ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਛੱਡਾਂਗੇ ਥੋੜੀ ਦੇਰ ਲਈ। ਇਹਨੂੰ ਆਪਾਂ ਚੰਗੀ ਤਰ੍ਹਾਂ ਅੱਧੇ ਘੰਟੇ ਪੌਣੇ ਲਈ ਛੱਡਾਂਗੇ ਤੇ ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਜੋ ਆਪਾਂ ਕੱਦੂਕਸ ਕੀਤਾ ਹੋਇਆ ਆਪਣੇ ਕੋਲੇ ਪੱਤਾ ਗੋਭੀ ਆ, ਗਾਜਰ, ਇਹ ਆਪਾਂ ਚੀਜ਼ਾਂ ਐਡ ਕਰਾਂਗੇ। ਇਹਦੇ ਵਿੱਚ ਹੀ ਪਾਵਾਂਗੇ ਆਪਾਂ ਆਲੂ, ਵਿੱਚ ਪਾਵਾਂਗੇ ਆਪਾਂ ਹਰੀ ਮਿਰਚ। ਇਹ ਚੀਜ਼ਾਂ ਸਾਰੀਆਂ ਆਪਾਂ ਐਡ ਕਰ ਲਾਂਗੇ। ਤੇ ਆਪਾਂ ਇਹਨੂੰ ਪੰਦਰਾਂ ਤੋਂ ਵੀਹ ਮਿੰਟ ਲਈ ਰੱਖ ਦਿਆਂਗੇ, ਕਿਉਂਕਿ ਫਿਰ ਇਹ ਸੂਜੀ ਆਪਣੀ ਫੁੱਲ ਜਾਏਗੀ। ਆਪਾਂ ਪੱਤਾ ਗੋਭੀ ਸਾਰੀ ਚੀਜ਼ਾਂ ਪਹਿਲਾਂ ਪਾ ਦਿੱਤੀਆਂ ਕਿ ਜੋ ਪਾਣੀ ਹੋਏਗਾ ਉਹ ਵੀ ਇਹਨਾਂ ਦੇ ਵਿੱਚੋਂ ਨਿਕਲ ਜਾਏਗਾ। ਥੋੜਾ ਆਪਾਂ ਇਹਦੇ ਵਿੱਚ ਨਮਕ ਪਾ ਕੇ ਛੱਡ ਦਿੰਨੇ ਆ। ਬਾਕੀ ਜੋ ਆਪਾਂ ਪਾਉਣੀਆਂ ਚੀਜ਼ਾਂ, ਮਿਰਚ ਮਸਾ ਬਾਕੀ ਮਸਾਲੇ ਜੋ ਪਾਉਣੇ ਆਪਾਂ ਪਾਵਾਂਗੇ ਬਾਅਦ ਚ। ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਨਮਕ, ਜ਼ਿਆਦਾ ਨਹੀਂ, ਕਿਉਂਕਿ ਇਹ ਆਪਾਂ ਇਸ ਲਈ ਪਾਇਆ ਕਿ ਪਾਣੀ ਛੱਡੇਗਾ ਜਦ ਸੂਜੀ ਪਾ ਤੇ ਬਾਕੀ ਸਬਜ਼ੀਆਂ ਪਾਣੀ ਛੱਡਣਗੀਆਂ ਤਾਂ ਸੂਜੀ ਸੋਖ ਲਏਗੀ, ਇਸ ਲਈ ਆਪਾਂ ਇਹਦੇ ਵਿੱਚ ਨਮਕ ਪਹਿਲਾਂ ਪਾ ਦਿੱਤਾ। ਚੰਗੀ ਤਰ੍ਹਾਂ ਮਿਕਸ ਕਰਾਂਗੇ ਆਪਾਂ।
ਜੀ ਹੁਣ ਆਪਾਂ ਇੱਕ ਪੈਨ 'ਚ ਧਰਾਂਗੇ ਤੇਲ ਗਰਮ। ਥੋੜਾ ਤੇਲ ਪਾ ਕੇ ਗਰਮ ਧਰਾਂਗੇ ਆਪਾਂ ਇਹਨੂੰ। ਤੇਲ ਗਰਮ ਹੁੰਦਾ ਆਪਣਾ ਹੁਣ। ਤੇਲ ਆਪਣਾ ਗਰਮ ਹੋ ਗਿਆ, ਆਪਾਂ ਇਹ 'ਚ ਪਾਵਾਂਗੇ ਕੁਛ ਜੀਰਾ, ਥੋੜੀ ਪਾਵਾਂਗੇ ਆਪਾਂ ਰਾਈ ਇੱਕ ਚਮਚਾ। ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹਾਂਗੇ, ਆਪਾਂ ਇਹਨਾਂ ਨੂੰ ਹਿਲਾਵਾਂਗੇ ਚੰਗੀ ਤਰ੍ਹਾਂ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਤਿਲ। ਤਿਲ ਤੁਹਾਡੀ ਜਿੰਨੀ ਇੱਛਾ ਤੁਸੀਂ ਪਾ ਲਓ, ਤਿਲ ਬਹੁਤ ਟੇਸਟੀ ਹੁੰਦੇ ਨੇ। ਤਕਰੀਬਨ ਮੈਂ ਇਹਦੇ ਪੰਜਾਹ ਗ੍ਰਾਮ ਦੇ ਕਰੀਬ ਤਿਲ ਪਾਏ ਨੇ। ਵਿੱਚ ਪਾਵਾਂਗੇ ਆਪਾਂ ਕੜੀ ਪੱਤਾ, ਜੋ ਕਿ ਟੇਸਟ ਇਹਦਾ ਵੱਖਰਾ ਹੀ ਹੁੰਦਾ ਵਾ। ਕਿਸੇ ਵੀ ਦਾਲ ਸਬਜ਼ੀ 'ਚ ਪਾਓ ਤਾਂ ਟੇਸਟ ਵੱਖਰਾ ਹੁੰਦਾ ਵਾ, ਬਹੁਤ ਹੀ ਸਵਾਦਿਸ਼ਟ ਬਣਦੇ ਆ ਕੜੀ ਪੱਤੇ ਪਾਉਣ ਨਾਲ। ਘੱਟ ਸੇਕ ਦੇ ਉੱਪਰ ਹੀ ਆਪਾਂ ਇਹਨਾਂ ਨੂੰ ਭੁੰਨਾਂਗੇ। ਕੜੀ ਪੱਤਾ ਜ਼ਿਆਦਾ ਪਾਉਣਾ ਚਾਹੁੰਦੇ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ, ਤਿਲ ਜ਼ਿਆਦਾ ਪਾਉਣੇ ਜ਼ਿਆਦਾ ਪਾ ਸਕਦੇ ਆ, ਪਰ ਮੈਂ ਤਾਂ ਤਕਰੀਬਨ ਤਿਲ ਪੰਜਾਹ ਗ੍ਰਾਮ ਦੇ ਕਰੀਬ ਹੀ ਪਾਏ ਨੇ, ਜ਼ਿਆਦਾ ਨਹੀਂ ਪਾਏ ਗੇ। ਆਪਾਂ ਇਹਨੂੰ ਹਿਲਾਉਂਦੇ ਰਹਿਣਾ ਵਾ, ਕਿਉਂਕਿ ਇਹ ਜੇ ਹਿਲਾਵਾਂਗੇ ਨਹੀਂ ਤਾਂ ਇਹ ਆਪਣੇ ਜੋ ਤੜਕਾ ਬਣਾਇਆ ਆਪਣਾ ਜਲ ਜਾਏਗਾ। ਹਾਂਜੀ, ਆਪਣਾ ਤੜਕਾ ਤਿਆਰ ਹੋ ਗਿਆ। ਆਪਾਂ ਹੁਣ ਤੜਕੇ ਨੂੰ ਇਹਦੇ ਵਿੱਚ ਮਿਕਸ ਕਰ ਲਾਂਗੇ, ਜੋ ਆਪਾਂ ਸੂਜੀ ਦਾ ਮਿਸ਼ਰਣ ਰੱਖਿਆ ਸੀਗਾ। ਵਿੱਚ ਪਾਵਾਂਗੇ ਆਪਾਂ ਟਮਾਟਰ, ਜੋ ਕਿ ਮੈਂ ਇੱਕ ਛੋਟਾ ਟਮਾਟਰ ਲਿਆ ਸੀ, ਨਿੱਕੇ ਪੀਸ ਕੀਤੇ ਆ ਇਹਦੇ, ਤੇ ਬੀਜ ਆਪਾਂ ਇਹਦੇ ਚੋਂ ਕੱਢ ਦਿੱਤੇ ਸੀ ਇਹਦੇ ਟਮਾਟਰ ਦੇ। ਥੋੜਾ ਪਾਵਾਂਗੇ ਆਪਾਂ ਅਦਰਕ, ਜੋ ਕਿ ਆਪਾਂ ਨੇ ਕੱਦੂਕਸ ਕਰਕੇ ਰੱਖਿਆ ਹੋਇਆ। ਵਿੱਚ ਪਾਵਾਂਗੇ ਆਪਾਂ ਚਿੱਲੀ ਫਲੇਕਸ ਇੱਕ ਚਮਚਾ। ਤੁਸੀਂ ਜ਼ਿਆਦਾ ਪਾਉਣੇ ਤਾਂ ਜ਼ਿਆਦਾ ਵੀ ਪਾ ਸਕਦੇ ਆ, ਕਿ ਜਿੰਨਾ ਪਾਵਾਂਗੇ ਉਨਾ ਹੀ ਸੋਹਣਾ ਲੱਗਦਾ, ਟੇਸਟ ਵੱਖਰਾ ਹੁੰਦਾ ਇਹਦਾ। ਥੋੜਾ ਆਪਾਂ ਪਾਵਾਂਗੇ ਪੀਜ਼ਾ ਸੀਜ਼ਨਸ, ਥੋੜਾ ਆਪਾਂ ਇਹਨੂੰ ਪਾਵਾਂਗੇ। ਥੋੜੀ ਪਾਵਾਂਗੇ ਕਾਲੀ ਮਿਰਚ। ਇਹਦੇ ਵਿੱਚ ਪਾਵਾਂਗੇ ਆਪਾਂ ਲਾਲ ਮਿਰਚ ਥੋੜੀ ਜੀ, ਕਿਉਂਕਿ ਇਹਦਾ ਟੇਸਟ ਥੋੜਾ ਹੋ ਜਾਏਗਾ। ਥੋੜਾ ਨਮਕ ਹੋਰ ਪਾਵਾਂਗੇ, ਕਿਉਂਕਿ ਆਪਣੇ ਕੋਲ ਸਬਜ਼ੀਆਂ ਵਗੈਰਾ ਹੋ ਗਿਆ। ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰਾਂਗੇ ਸਾਰੇ ਨੂੰ।
ਤੇ ਆਪਾਂ ਨੂੰ ਪਤਾ ਲੱਗ ਜਾਏਗਾ ਕਿ ਇਹਦੇ ਵਿੱਚ ਹੋਰ ਪਾਣੀ ਪੈਂਦਾ ਜਾਂ ਆਪਣਾ ਮਿਸ਼ਰਣ ਇਹ ਠੀਕ ਹੈ। ਕਿਉਂਕਿ ਆਪਾਂ ਪਹਿਲਾਂ ਨਮਕ ਜੋ ਸਬਜ਼ੀਆਂ ਪਾਈਆਂ, ਉਦੋਂ ਨਮਕ ਪਾਇਆ ਸੀ ਤਾਂ ਪਾਣੀ ਛੱਡਿਆ, ਉਹ ਪਾਣੀ ਛੱਡਣ ਦੇ ਨਾਲ ਆਪਣੀ ਸੂਜੀ ਬਿਲਕੁਲ ਠੀਕ ਬੈਠ ਗਈ ਹੈ। ਤੇ ਆਪਾਂ ਹੁਣ ਲਵਾਂਗੇ ਇੱਕ ਕੜਾਹੀ, ਪਾਣੀ ਗਰਮ ਧਰ ਦਿੱਤਾ। ਪਾਣੀ ਦੇ ਵਿੱਚ ਆਪਾਂ ਧਰ ਦਿੱਤਾ ਸਟੈਂਡ ਤੇ ਆਪਾਂ ਕੜਾਹੀ ਆਪਣਾ ਥਾਲੀ ਲਈ ਤੇ ਥਾਲੀ ਦੇ ਵਿੱਚ ਆਪਾਂ ਤੇਲ ਲਾ ਲਿਆ ਤੇ ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਇੱਕ ਚਮਚਾ ਇਨੋ ਦਾ, ਜੋ ਕਿ ਆਪਾਂ ਬਣਾਇਆ ਸੀਗਾ ਮਿਸ਼ਰਣ। ਆਪਾਂ ਇਨੋ ਦਾ ਇਹਦੇ ਵਿੱਚ ਮਿਕਸ ਕੀਤਾ। ਤੁਹਾਡੇ ਕੋਲ ਇਨੋ ਨਹੀਂ ਤਾਂ ਤੁਸੀਂ ਬੇਕਿੰਗ ਪਾਊਡਰ ਵੀ ਪਾ ਸਕਦੇ ਆ। ਤੇ ਆਪਾਂ ਚੰਗੀ ਤਰ੍ਹਾਂ ਮਿਕਸ, ਥੋੜਾ ਜਿਹਾ ਪਾ ਲਾਂਗੇ ਪਾਣੀ, ਜ਼ਿਆਦਾ ਨਹੀਂ, ਬਿਲਕੁਲ ਥੋੜੇ। ਦੇਖੋ, ਆਪਾਂ ਮਿਕਸ ਕਰਨਾ ਸਾਰੇ ਦੇ ਵਿੱਚ ਤਾਂ ਮਿਕਸ ਹੋ ਜਾਏਗਾ। ਪਾਣੀ ਆਪਣਾ ਉਬਲਣ ਲੱਗ ਗਿਆ। ਬੜਾ ਹੀ ਸੌਫਟ ਬਣੇਗਾ ਫਿਰ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਇਹਨੂੰ ਤੋਂ ਬਾਅਦ ਆਪਾਂ ਥਾਲੀ ਦੇ ਵਿੱਚ ਕੱਢ ਲਾਂਗੇ, ਕਿਉਂਕਿ ਆਪਣੇ ਪਹਿਲਾਂ ਹੀ ਥਾਲੀ ਨੂੰ ਤੇਲ ਲਾ ਕੇ ਰੱਖਿਆ ਹੋਇਆ ਵਾ। ਸਾਰਾ ਮਿਸ਼ਰਣ ਆਪਾਂ ਇਹਦੇ ਵਿੱਚ ਕੱਢ ਲਿਆ। ਆਪਾਂ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਸੈੱਟ ਕਰ ਲਾਂਗੇ। ਆਪਾਂ ਨੂੰ ਇੱਕ ਸਾਰ ਸੈੱਟ ਕਰਾਂਗੇ ਤਾਂ ਬਹੁਤ ਹੀ ਵਧੀਆ ਆਪਾਂ ਨੂੰ ਇੱਕ ਸਾਰ ਹੀ ਲੱਗੇਗਾ ਇਹ। ਮੈਂ ਇਹਦੇ ਉੱਪਰ ਪਾਵਾਂਗੀ ਥੋੜਾ ਜਿਹਾ ਆਇਲ, ਆਪਾਂ ਇਹਦੇ ਉੱਪਰ ਪਾ ਥੋੜਾ ਜਿਹਾ ਰਿਫਾਈਨ।
ਆਪਣਾ ਪਾਣੀ ਉਬਲੇ ਤੇ ਆਪਾਂ ਮੀਡੀਅਮ ਸਾਈਜ਼ ਸਲੋ ਕਰਾਂਗੇ ਆਪਾਂ ਇਹਨਾਂ, ਮਤਲਬ ਕਿ ਜ਼ਿਆਦਾ ਨਹੀਂ ਤੇਜ਼ ਕਰਨਾ, ਜ਼ਿਆਦਾ ਤੇਜ਼ ਨਾਲ ਪਾਣੀ ਜਲ ਜਾਏਗਾ ਤੇ ਆਪਣਾ ਫਿਰ ਇਹ ਮਿਸ਼ਰਣ ਕੱਚਾ ਨਾ ਰਹਿ ਜਾਏ, ਜੋ ਕਿ ਆਪਾਂ ਨਾਸ਼ਤਾ ਤਿਆਰ ਕਰ ਰਹੇ ਹਾਂ। ਇਹਦੇ ਉੱਪਰ ਪਾਵਾਂਗੇ ਆਪਾਂ ਥੋੜੀ ਜਿਹੀ ਦੇਗੀ ਮਿਰਚ, ਜ਼ਿਆਦਾ ਨਹੀਂ, ਬਿਲਕੁਲ ਥੋੜੀ ਜਿਹੀ ਪਾਓ ਚੁੰਡੀ ਕੁ। ਤੇ ਆਪਾਂ ਹੁਣ ਮਿਸ਼ਰਣ ਨੂੰ ਇਸ ਪਾਣੀ ਦੇ ਵਿੱਚ ਰੱਖ ਦਿਆਂਗੇ ਕੜਾਹੀ ਦੇ ਵਿੱਚ। ਆਪਾਂ ਇਹਨੂੰ ਪੱਚੀ ਤੋਂ ਤੀਹ ਮਿੰਟ ਲਈ ਢੱਕ ਕੇ ਰੱਖ ਦਿੱਤਾ। ਉਸ ਤੋਂ ਪਹਿਲਾਂ ਆਪਾਂ ਨਹੀਂ ਖੋਲਾਂਗੇ, ਮੀਡੀਅਮ ਸਾਈਜ਼ ਦੇ ਉੱਪਰ ਹੀ ਆਪਾਂ ਨੂੰ ਪਕਾ ਪਕਾਵਾਂਗੇ, ਕਿਉਂਕਿ ਮੀਡੀਅਮ ਸਾਈਜ਼ ਦੇ ਉੱਪਰ ਹੀ ਬੜਾ ਸੋਹਣਾ ਟੇਸਟੀ ਬਣੇਗਾ। ਤੇ ਆਓ ਆਪਾਂ ਦੇਖਾਂਗੇ ਪੰਦਰਾਂ ਵੀਹ ਮਿੰਟ ਬਾਅਦ ਨਾਸ਼ਤਾ ਕਿਸ ਤਰ੍ਹਾਂ ਦਾ ਤਿਆਰ ਹੁੰਦਾ।
ਹਾਂਜੀ, ਆਪਣਾ ਨਾਸ਼ਤਾ ਬਣ ਕੇ ਤਿਆਰ ਆ। ਆਪਾਂ ਇਹਨੂੰ ਥੋੜਾ ਹੁਣ ਕੜਾਹੀ ਚੋਂ ਬਾਹਰ ਕੱਢਾਂਗੇ। ਕੜਾਹੀ ਚੋਂ ਬਾਹਰ ਕੱਢ ਕੇ ਤੇ ਆਪਾਂ ਇਹਨੂੰ ਅੱਧਾ ਘੰਟਾ ਠੰਡਾ ਹੋਣ ਲਈ ਧਰਾਂਗੇ, ਕਿਉਂਕਿ ਜਦ ਠੰਡਾ ਹੋ ਜਾਏਗਾ ਫਿਰ ਉਸ ਤੋਂ ਬਾਅਦ ਆਪਾਂ ਇਹਦੇ ਪੀਸ ਕਰ ਲਾਂਗੇ। ਬਹੁਤ ਹੀ ਸੋਹਣਾ ਬਣਿਆ। ਜੋ ਆਪਾਂ ਉੱਪਰ ਪਾਈ ਸੀ ਇਹਦੇ ਮਿਰਚ ਪਾਈ ਸੀ ਜਿਹੜੀ ਕਿ ਆਪਾਂ ਦੇਗੀ ਮਿਰਚ ਪਾਈ, ਤੇ ਉਹਦਾ ਵੀ ਕਲਰ ਆਏਗਾ। ਆਪਾਂ ਇਹਨੂੰ ਹੁਣ ਥੋੜਾ ਠੰਡਾ ਹੋਣ ਤੇ ਹੀ, ਥੋੜਾ ਗਰਮ ਹੈ, ਠੰਡਾ ਹੋਣ ਤੇ ਆਪਾਂ ਇਹਦੇ ਪੀਸ ਕਰਾਂਗੇ। ਉਸ ਤੋਂ ਬਾਅਦ ਤੁਹਾਨੂੰ ਅੱਗੇ ਦਿਖਾਵਾਂਗੇ। ਜੇ ਆਪਾਂ ਹੁਣ ਇਹ ਕਰ ਲਏ, ਠੰਡੇ ਹੋ ਗਏ ਆ, ਤੇ ਆਪਾਂ ਇਹਦੇ ਕਰਾਂਗੇ ਪੀਸ। ਤੁਸੀਂ ਕਿਹੜੀ ਸ਼ੇਪ ਦੇਣੀ ਚਾਹੁੰਦੇ ਹੋ ਉਹ ਤੁਸੀਂ ਦੇ ਸਕਦੇ ਆ। ਚੌਰਸ ਸ਼ੇਪ ਦੇਵੋ, ਚਾਹੇ ਕਿਸੇ ਵੀ ਤਰੀਕੇ ਦੀ ਸ਼ੇਪ ਤੁਸੀਂ ਦੇ ਸਕਦੇ ਆ। ਬਹੁਤ ਹੀ ਸੌਫਟ ਬਣੇ ਨੇ। ਤੇ ਆਪਾਂ ਇਹਨੂੰ ਲਾਵਾਂਗੇ ਸੋਇਆ ਸੌਸ ਦੇ ਨਾਲ। ਹਾਂਜੀ, ਆਪਾਂ ਚਾਰ ਚੁਫੇਰੇ ਵੀ ਇਹਦੇ ਇਦਾਂ ਕਰ ਲਾਵਾਂਗੇ, ਕਿਉਂਕਿ ਇਹਦੇ ਨਾਲ ਲੱਗਿਆ ਨਾ ਰਹਿ ਜਾਏ ਤੇ ਫਿਰ ਪੀਸ ਚੱਕਣੇ ਆਪਾਂ ਨੂੰ ਥੋੜੇ ਮੁਸ਼ਕਲ ਜਿਹੇ ਹੋ ਜਾਂਦੇ ਨੇ। ਦੇਖੋ ਤੁਸੀਂ, ਆਪਣੇ ਬਹੁਤ ਹੀ ਸੋਹਣੇ ਪ੍ਰੋਪਰ ਪੀਸ ਨਿਕਲ ਰਹੇ ਨੇ, ਬੜੇ ਹੀ ਸੌਫਟ ਬਣੇ ਨੇ। ਤੇ ਆਪਾਂ ਇੱਕ ਹੁਣ ਰੱਖਾਂਗੇ ਥਾਲੀ ਦੇ ਵਿੱਚ, ਪਲੇਟ ਲਈਏ। ਪੀਸ ਤੁਸੀਂ ਵੱਡੇ ਰੱਖਣੇ, ਛੋਟੇ ਰੱਖਣੇ, ਇਹ ਤੁਹਾਡੇ ਤੇ ਡਿਪੈਂਡ ਕਰਦਾ ਵਾ। ਤੇ ਆਪਾਂ ਦੇ ਬਣਾ ਬਣ ਕੇ ਆਪਣਾ ਇਹ ਸੂਜੀ ਦਾ ਨਾਸ਼ਤਾ ਤਿਆਰ ਹੈ। ਤੁਸੀਂ ਆਪਣੇ ਘਰ ਵਿੱਚ ਬਣਾਓ, ਬੱਚਿਆਂ ਨੂੰ ਵੀ ਦਿਆ ਕਰੋ ਬਣਾ ਕੇ, ਕਿਉਂਕਿ ਬੱਚੇ ਫਿਰ ਬਾਹਰਲਾ ਖਾਣਾ, ਆਪਾਂ ਇਹੋ ਜਿਹੀ ਚੀਜ਼ ਬਣਾ ਕੇ ਦਈਏ ਕਿ ਬੱਚੇ ਬਾਹਰਲਾ ਖਾਣਾ ਭੁੱਲ ਜਾਣ। ਪਰ ਤੁਸੀਂ ਇਹਨੂੰ ਘਰ ਵਿੱਚ ਜ਼ਰੂਰ ਤਿਆਰ ਕਰਕੇ ਬੱਚਿਆਂ ਨੂੰ ਖਿਲਾਓ। ਇੱਕ ਵਾਰ ਖਿਲਾ ਕੇ ਦੇਖੋ ਤਾਂ ਬੱਚੇ ਤੁਹਾਡੇ ਵਾਰ-ਵਾਰ ਇਹ ਚੀਜ਼ ਮੰਗਣਗੇ, ਕਿਉਂਕਿ ਆਪਾਂ ਨੂੰ ਘਰ ਵਿੱਚ ਹੀ ਬਣਾ ਕੇ ਦੇਣਾ ਬੱਚਿਆਂ ਦੀ ਸਿਹਤ ਦਾ ਰਾਜ ਹੁੰਦਾ ਵਾ। ਬਾਹਰੋਂ ਤੁਸੀਂ ਅੱਜ ਕੱਲ੍ਹ ਦੇਖਦੇ ਹੀ ਹੋ ਕਿ ਹਰ ਚੀਜ਼ ਦੇ ਵਿੱਚ ਕੋਈ ਨਾ ਕੋਈ ਮਿਲਾਵਟ ਨਿਕਲਦੀ ਹੈ।
ਦੇਖੋ ਕਿੰਨੇ ਸੋਹਣੇ ਸੌਫਟ ਬਣੇ ਨੇ ਇਹ, ਬਹੁਤ ਹੀ ਟੇਸਟ ਔਰ ਬਹੁਤ ਹੀ ਜਾਲੀਦਾਰ ਨੇ। ਤੁਹਾਨੂੰ ਖੋਲ੍ਹ ਕੇ ਦਿਖਾਉਣੇ ਆ। ਸਾਰੀਆਂ ਸਬਜ਼ੀਆਂ ਨੇ ਇਹਦੇ ਵਿੱਚ, ਕੋਈ ਹੋਰ ਚੀਜ਼ ਨਹੀਂ ਆਪਾਂ ਪਾਈ ਵੀ, ਤੁਹਾਡੇ ਸਾਹਮਣੇ ਹੀ ਐਡ ਕੀਤੇ ਆ। ਤੁਸੀਂ ਇਹਨੂੰ ਸੋਇਆ ਸੌਸ ਦੇ ਨਾਲ ਵੀ ਖਾ ਸਕਦੇ ਹੋ, ਅਗਰ ਤੁਸੀਂ ਚਟਣੀ ਬਣਾ ਕੇ ਚਾ ਚਾਹੁੰਦੇ ਹੋ ਧਨੀਏ ਦੀ ਤਾਂ ਉਹਦੇ ਨਾਲ ਵੀ ਖਾ ਸਕਦੇ ਹੋ। ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਬਟਨ ਦਬਾਉਣਾ। ਤੁਹਾਨੂੰ ਕਿਸ ਤਰ੍ਹਾਂ ਦੀ ਮੇਰੀ ਰੈਸਪੀ ਲੱਗਦੀ ਹੈ ਪਲੀਜ਼ ਜ਼ਰੂਰ ਦੱਸਿਆ ਕਰੋ, ਕਿਉਂਕਿ ਤੁਹਾਡੇ ਸਹਿਯੋਗ ਨਾਲ ਹੀ ਮੈਂ ਇੱਥੋਂ ਤੱਕ ਆਈ ਹਾਂ ਤੇ ਅੱਗੇ ਵੀ ਤੁਹਾਡੇ ਸਹਿਯੋਗ ਦੇ ਨਾਲ ਹੀ ਆਪਾਂ ਅੱਗੇ ਚੱਲਣਾ। ਧੰਨਵਾਦ ਜੀ। ਆਪਣੇ ਤਿਆਰ ਹੋ ਗਏ ਨੇ ਸੂਜੀ ਦਾ ਨਾਸ਼ਤਾ ਤੇ ਆਪਾਂ ਨਾਲ ਲਵਾਂਗੇ ਇਹਦੇ ਸੋਇਆ ਸੌਸ। ਅਗਰ ਤੁਸੀਂ ਧਨੀਏ ਦੀ ਚਟਨੀ ਬਣਾ ਕੇ ਖਾਣਾ ਚਾਹੁੰਦੇ ਹੋ ਤਾਂ ਧਨੀਏ ਦੀ ਚਟਨੀ ਵੀ ਬਣਾ ਸਕਦੇ ਹੋ, ਪਰ ਮੈਂ ਸੋਇਆ ਸੌਸ ਹੀ ਲਵਾਂਗੀ, ਕਿਉਂਕਿ ਇਹ ਵੀ ਨਮਕੀਨ ਤੇ ਉਹ ਵੀ ਨਮਕੀਨ, ਉਹਨਾਂ ਟੇਸਟ ਨਹੀਂ ਆਉਣਾ ਜਿੰਨਾ ਕਿ ਸੋਇਆ ਸੌਸ ਦੇ ਨਾਲ ਟੇਸਟ ਆਏਗਾ। ਤੁਸੀਂ ਇਹਨੂੰ ਘਰ ਵਿੱਚ ਬਣਾ ਕੇ ਜ਼ਰੂਰ ਟਰਾਈ ਕਰੋ। ਆਪਣੇ ਇਹ ਸੂਜੀ ਦਾ ਬਣਿਆ ਹੋਇਆ ਨਾਸ਼ਤਾ ਸੋਇਆ ਸੌਸ ਦੇ ਨਾਲ ਤਿਆਰ ਹੈ।